ਤਾਂ ਰੂਟ ਬਦਲਣ ਦਾ ਜ਼ਿੰਮੇਵਾਰ ਕੌਣ ਹੈ? ਇਹ ਜਿਹੜੇ ਸਵਾਲ ਨੇ ਪ੍ਰਸ਼ਾਸਨ ਦੇ ਉੱਠਦੇ ਨੇ। ਜੇ ਕੱਲ੍ਹ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ, ਉਸ ਦੀ ਜ਼ਿੰਮੇਵਾਰੀ ਕਿਸ ਦੀ ਸੀ? ਕਿਉਂਕਿ ਕਿਸਾਨਾਂ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਅਸੀਂ ਬਾਈ ਜਿਹੜੇ ਤੇਈ ਤਰੀਕ ਨੂੰ ਜਿਹੜੇ ਨਰਿੰਦਰ ਮੋਦੀ ਇੱਥੇ ਰੈਲੀ ਕਰਨਗੇ, ਉੱਥੇ ਸਵਾਲ ਕਰਨ ਜਾਣਾ। ਰੂਟ ਬੰਦ ਕੀਤਾ ਗਿਆ ਸੀ। ਰੂਟ ਬੰਦ ਕਰਨ ਦੇ ਬਾਵਜੂਦ ਵੀ ਹੰਸ ਰਾਜ ਹੰਸ ਨੇ ਜਿਹੜੇ ਇੱਥੇ ਪਹੁੰਚ ਰਹੇ ਸੀ। ਐਸਐਸਪੀ ਸਾਹਿਬ ਕੁਝ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਕੁਤਾਹੀ ਹੈ ਉਹ ਜ਼ਰੂਰ ਹੈ, ਕਿਉਂਕਿ ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਪ੍ਰਸ਼ਾਸਨ ਹੈ ਜਿਹੜਾ ਪੂਰੇ ਕਿਸਾਨ ਕਾਲੀਆਂ ਝੰਡੀਆਂ ਲੈ ਕੇ ਪਹਿਲਾਂ ਹੀ ਇਹਨਾਂ ਨੇ ਇੱਕ ਦਿਨ ਪਹਿਲਾਂ ਐਲਾਨ ਕਰ
ਬੰਦੇ ਘੇਰੇ ਚਾਰ ਤੇਰੇ
ਆ ਕਰੀ ਉੜਾ ਪੈਸਾ ਦੋਨਾਂ ਦੀ।
ਦਿੱਤਾ ਸੀ ਕਿ ਅਸੀਂ ਕਿਸੇ ਨੂੰ ਮੁਰਦਾਬਾਦ,
ਬੀਜੇਪੀ ਸਰਕਾਰ
ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ, ਹੰਸਰਾਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੰਸਰਾਜ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਹੰਸਰਾਜ ਮੰਤਰੀ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹੰਸਰਾਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੰਸਰਾਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਦਾ ਦੱਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਦਾ ਦੱਲਾ ਮੁਰਦਾਬਾਦ।
ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸੇ ਤਰ੍ਹਾਂ ਸ਼ਾਂਤੀ ਬਣਾਈ ਰੱਖੋ ਦੋ ਮਿੰਟ।
ਸਾਰੇ ਜਿੰਨੇ ਵੀ ਕਿਸਾਨ ਦੋਸਤੋ, ਮੇਰੀ ਬੇਨਤੀ ਆ ਸਾਰਿਆਂ ਨੂੰ, ਘਬਰਾਹਟ ਨਾਲ ਮੌਕਾ ਨਾ ਦੇਣਾ ਸਰਕਾਰਾਂ ਨੂੰ। ਜਜ਼ਬਾਤ 'ਚ ਰਹਿਣ ਆ ਜਦੋਂ ਆ ਬੰਦਾ ਹੋ ਜਾਂਦਾ, ਇਹਦਾ ਫਾਇਦਾ ਸਰਕਾਰਾਂ ਲੈਂਦੀਆਂ ਨੇ। ਤੇਰਾਂ ਮਹੀਨੇ ਦਿੱਲੀ ਦੇ ਵਿੱਚ ਬੈਠੇ ਆਪਾਂ, ਤੇਰਾਂ ਮਹੀਨੇ ਦੇ ਵਿੱਚ ਬੜੀ ਬੀਜੇਪੀ ਨੇ ਆਪਣੇ ਖਿਲਾਫ ਬੋਲਿਆ, ਬੜੀ ਬਿਆਨਬਾਜ਼ੀ ਕੀਤੀ ਹੈ, ਪਰ ਅਸੀਂ ਮੋਰਚਾ ਸ਼ਾਂਤਮਈ ਰਹਿ ਕੇ ਕੀਤਾ। ਅੱਜ ਵੀ ਸਾਡਾ ਕਿਸੇ ਨੂੰ ਘੇਰਨ ਦਾ, ਘਿਰਾਓ ਕਰਨ ਦਾ ਨਹੀਂ, ਸਾਡਾ ਸਵਾਲ ਪੁੱਛਣ ਦਾ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਹੰਸਰਾਜ ਨਾਲ ਗੱਲ ਕਰੋ, ਸਾਨੂੰ ਗਾਹਾਂ ਨਹੀਂ ਜਾਣ ਦਿੰਦੇ, ਘੱਟੋ ਘੱਟ ਪ੍ਰਧਾਨ ਮੰਤਰੀ ਨਾਲ ਗੱਲ ਤਾਂ ਕਰੇ ਹੰਸਰਾਜ, ਪ੍ਰਧਾਨ ਮੰਤਰੀ ਨਾਲ ਗੱਲ ਕਰੇ ਕਿ ਆ ਭਾਈ ਕਿਸਾਨ ਕਿਉਂ ਆ ਰਹੇ ਨੇ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਉਹ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਆਪਾਂ ਮੇਰੀ ਬੇਨਤੀ ਹੈ, ਜਿਹੜੇ ਲੋਕ ਖੜੇ ਹੋ, ਇਹ ਆਪ ਹੀ ਗੜਬੜ ਕਰਾ ਕੇ ਕੱਲ ਨੂੰ ਇਹ ਮਾਹੌਲ ਪੈਦਾ ਇਹੋ ਜਿਹਾ ਕਰ ਦੇਣਗੇ ਵੀ ਕੰਟਰੋਲ ਨਹੀਂ ਕੀਤਾ। ਪਹਿਲੀ ਗੱਲ ਮੈਂ ਕਹਿਣਾ ਪ੍ਰਸ਼ਾਸਨ ਨੂੰ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਸਾਨੂੰ ਅੱਗੇ ਰੋਕਿਆ ਜਾਣ ਨਹੀਂ ਦਿੱਤਾ ਕਿ ਇਹਨਾਂ ਨੂੰ ਪਤਾ ਨਹੀਂ ਵੀ ਬੀਜੇਪੀ ਦਾ ਕੋਈ ਉਮੀਦਵਾਰ ਆਉਂਦਾ, ਹੰਸਰਾਜ ਬਾਰੇ ਜੋ ਉਹਨਾਂ ਨੇ ਸ਼ਬਦਾਵਲੀ ਬੋਲੀ ਹੈ ਕਿਸਾਨਾਂ ਬਾਰੇ, ਇਹ ਜਾਣ ਬੁੱਝ ਕੇ ਆਪਣੇ ਚ ਲੈ ਕੇ ਆਉਂਦਾ। ਤੂੰ ਇਹ ਕੋਈ ਘਬਰਾਹਟ ਵਾਲੀ ਗੱਲ ਨਹੀਂ, ਜਾਣ ਬੁੱਝ ਕੇ ਲੈ ਕੇ ਆਉਂਦਾ ਇੱਥੇ ਬਈ ਮਾਹੌਲ ਖਰਾਬ ਹੋਵੇ, ਬੀਜੇਪੀ ਨੂੰ ਮੌਕਾ ਮਿਲੇ, ਪੰਜਾਬ ਸਰਕਾਰ ਨੂੰ ਮੌਕਾ ਮਿਲੇ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਜਿਹੜੇ ਉਹਨੇ ਸ਼ਬਦ ਬੋਲੇ ਨੇ, ਜਿਹੜਾ ਕੁਝ ਕਿਹਾ, ਸਾਡੇ ਲੋਕਾਂ ਦੇ ਸਟੇਜ ਤੇ ਲੈ ਕੇ ਆਓ, ਸ਼ਾਂਤਮਈ ਰਹਿ ਕੇ ਇਹਨੂੰ ਗੱਡੀਆਂ ਤੋਂ ਅੱਧਾ ਕਰਮ ਕਰਨ ਪਿੱਛੇ ਹਟ ਜਾਓ, ਬੇਨਤੀ ਪ੍ਰਵਾਨ ਕਰ ਲਓ ਜੀ, ਐਵੇਂ ਘਬਰਾਹਟ ਨਾ ਆਓ, ਕਰਮ ਕਰ ਪਿੱਛੇ ਹਟ ਜਾਓ, ਠੀਕ ਹੈ।
ਇਹ ਸਨ ਕਾਕਾ ਸਿੰਘ ਕੋਟੜਾ, ਜਿਨ੍ਹਾਂ ਨੇ ਬੇਨਤੀ ਕੀਤੀ ਆ ਕਿਸਾਨਾਂ ਨੂੰ ਕਿ ਕੋਈ ਵੀ ਅਣਹੋਣੀ ਹੋਣ ਤੋਂ ਬਾਅਦ ਕਿਸਾਨਾਂ ਨੂੰ ਮਨਾਮ ਕੀਤਾ ਜਾ ਸਕਦਾ ਹੈ ਤੇ ਗੱਡੀ ਤੋਂ ਤਕਰੀਬਨ ਕਰਮ ਦੋ ਕਰਮ ਪਿੱਛੇ ਰਹਿਣ ਦੀ ਗੱਲ ਕੀਤੀ ਆ, ਪਰ ਗੱਡੀ ਕਿਵੇਂ ਕੱਢੇਗਾ ਪ੍ਰਸ਼ਾਸਨ, ਇਹ ਸਵਾਲ ਨੇ ਜ਼ਰੂਰ ਉੱਠਦੇ ਨੇ।
ਪ੍ਰਸ਼ਾਸਨ ਨਾਲ ਗੱਲ ਚੱਲਦੀ ਆ, ਜਿਵੇਂ ਉਹਨਾਂ ਨੇ ਕਿਹਾ ਉਵੇਂ ਕਰਾਂਗੇ, ਘਬਰਾਹਟ ਜਾ ਕੇ ਨਾ ਕਰੋ, ਪਿੱਛੇ ਹਟ ਜਾਓ, ਸਾਰੇ ਪਿੱਛੇ ਹਟ ਜਾਓ, ਪਿੱਛੇ ਪਿੱਛੇ ਹਟ ਜਾਓ ਸਾਰੇ,
ਕੈਮਰਾਮੈਨ ਰਵਿੰਦਰ ਸਿੰਘ
ਮੌਕਾ ਨਾ ਦਿਓ ਉਹਨਾਂ ਨੂੰ ਕਿਸੇ ਨੂੰ ਵੀ, ਪਿੱਛੇ ਹਟੋ ਸਾਰੇ। ਆ ਪ੍ਰਸ਼ਾਸਨ ਨੂੰ ਆਪਾਂ ਜ਼ਿੰਮੇਵਾਰੀ ਕਹੀ ਸੀ, ਜੋ ਗੱਲ ਕਹੀ ਆਪਾਂ ਨੂੰ ਕਹਿ ਦੇਣਗੇ, ਆਪਾਂ ਕਰ ਦਿਆਂਗੇ। ਆ ਜਾਓ,
ਇਹਦਾ ਮੈਂ ਕਰ
ਧਿਆਨ ਨਾਲ ਸੁਣਿਓ ਉਧਰ ਗੱਲਬਾਤ, ਬਾਹਲੇ ਨਾ ਰੌਲਾ ਨਾ ਪਾਇਓ,
ਲੀਡ ਪਾਏ ਮੈਂ ਲੀਡ ਪਾ ਦਾ
ਸ਼ਾਂਤਮਈ ਰਹਿਣਾ ਤਾਂ ਆਪਣਾ ਪ੍ਰਧਾਨ ਜੀ ਦਾ ਸੰਦੇਸ਼ ਹੈ, ਸਾਰਿਆਂ ਨੂੰ ਪਤਾ ਨਾ ਸਾਰਿਆਂ ਨੂੰ।
ਕਰਤਾ ਤੋਂ।
ਡੱਲੇਵਾਲ ਸੋ ਬਾਰ-ਬਾਰ ਕਹਿ ਰਹੇ ਨੇ ਵੀ ਸ਼ਾਂਤਮਈ ਰਹਿਣਾ, ਸ਼ਾਂਤਮਈ ਲੜਨਾ। ਆਪਾਂ ਕੋਈ ਇੱਥੇ ਹੋਰ ਵੀ ਆ ਜਾਂਦਾ, ਜਾਣ ਬੁੱਝ ਕੇ ਲਿਆਂਦਾ। ਪਹਿਲੀ ਗੱਲ ਤਾਂ ਪ੍ਰਸ਼ਾਸਨ ਦੀ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਰਸਤਾ ਪਤਾ ਵੀ ਮੂਹਰੇ ਕਿਸਾਨਾਂ ਨੂੰ ਰੋਕਿਆ, ਜਾਂ ਤਾਂ ਸਾਨੂੰ ਜਾਣ ਦਿਓ, ਜਿਹੜਾ ਨਾਲ ਹੀ ਇਹ ਵੀ ਵਗ ਜੂ, ਜਾਂ ਜਾਣ ਬੁੱਝ ਕੇ ਇਹਨਾਂ ਨੂੰ ਪਿੱਛੇ ਰਸਤਾ ਉਧਰ ਦੀ ਬਦਲ ਕੇ ਲਿਆਉਣਾ ਸੀਗਾ, ਠੀਕ ਹੈ। ਇਹ ਗਲਤੀ ਹੈ, ਕਿਤੇ ਗੈਪ ਰਿਹਾ ਤਾਂ ਤੁਸੀਂ ਗੱਲਬਾਤ ਕੀਤੀ।
ਕੋਈ ਗੱਲ ਕਰ ਲਾਂਗੇ ਗੱਲ।
ਅ ਮੰਨੋਗੇ ਸਾਰੀ ਗੱਲ ਨੂੰ? ਇਹਨਾਂ ਨੂੰ ਤਾਂ ਜਾਣਦੇ ਹੋ, ਇੱਧਰ ਵੀ ਜਾਣਦੇ ਹੋ, ਭਾਵੇਂ ਸਿਵਲ ਚ ਨੇ, ਠੀਕ ਹੈ।
ਮੰਨਾਂਗੇ ਜੀ, ਮੰਨਾਂਗੇ ਪ੍ਰਧਾਨ ਮੰਨਾਂਗੇ ਜੀ, ਇਹਨਾਂ ਤੁਹਾਡੀ ਮੰਨਾਂਗੇ।
ਇਹਨਾਂ ਨੇ ਹੰਸਰਾਜ ਵੀ ਸਾਹਮਣੇ ਬੈਠੇ ਨੇ, ਵੇਖ ਰਹੇ ਨੇ ਆਪਾਂ ਨੂੰ। ਉਹਨਾਂ ਨੇ ਕਿਹਾ ਵੀ ਜੋ ਸ਼ਬਦਾਵਲੀ ਮੇਥੋਂ ਬੋਲੀ ਗਈ ਹੈ, ਮੇਰਾ ਮਨ ਨਹੀਂ ਸੀ, ਮੈਂ ਕਿਸਾਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਉਹਨਾਂ ਕੋਲੇ ਸੌਰੀ ਫੀਲ ਵਾਲੀ ਜਿਹੜੀ ਸ਼ਬਦਾਵਲੀ ਬੋਲੀ ਗਈ ਹੈ, ਉਹਨਾਂ ਨੇ ਮੰਨੀ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਆਪਾਂ ਵੀ ਨਹੀਂ ਉਹਨਾਂ ਨੂੰ ਜਿਹੜੇ ਇੱਥੇ ਲਿਆ ਕੇ ਆਪਾਂ ਬੁਲਵਾ ਦਈਏ। ਸਾਡੀ ਵੀ ਜ਼ਿੰਮੇਵਾਰੀ ਹੈ, ਮਾਹੌਲ ਖਰਾਬ ਹੋ ਜੇ, ਕੰਟਰੋਲ ਤੋਂ ਬਾਹਰ ਹੋ ਜੇ, ਜ਼ਿੰਮੇਵਾਰੀ ਸਾਡੇ ਹੋਣੀ ਹੈ। ਆਪਣੀ ਮੇਰੀ ਬੇਨਤੀ ਹੈ ਵੀ ਜੋ ਸਟੇਜ ਲੱਗੀ ਆਪਾਂ ਸਾਰੇ ਗਾਹਾਂ ਉੱਥੇ ਚੱਲੀਏ, ਠੀਕ ਹੈ।
ਚਲੋ ਜੀ, ਚਲੋ ਚਲੋ ਵੀ, ਚਲੋ ਵੀ ਸਾਰੇ, ਚਲੋ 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 ਸਟੇਜ ਤੇ ਚਲੋ, ਚਲੋ ਵੀ ਚਲੋ।
ਉੱਥੇ ਇਹਨਾਂ ਨੂੰ ਲੈ ਕੇ ਸਟੇਜ ਤੇ ਬੁਲਾਵਾਂਗੇ ਸਾਰਿਆਂ ਨੂੰ। ਆਪਾਂ ਲੈ ਕੇ ਚਲੋ ਸਾਰੇ।
ਹਾਂ ਹਾਂ, ਚਲੋ ਸਟੇਜ ਤੇ ਵੀ, ਸਟੇਜ ਤੇ ਚਲੋ, ਚਲੋ ਵੀ ਸਟੇਜ ਤੇ ਚਲੋ, ਚਲੋ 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 ਸਟੇਜ ਤੇ ਚਲੋ, ਸਟੇਜ ਤੇ।
ਔਕਾਤ ਔਕਾਤ ਦਾ ਪਤਾ ਲੱਗ ਨਾ।
ਆ ਵੇਖਿਆ ਉਹ ਬੋਲੀ ਜਾਂਦਾ ਸਟੇਜ ਤੇ ਗਿਆ ਉਹ ਬਾਈ ਅੱਗੇ ਆ ਸਟੇਜ ਜਾ ਕੇ ਤਾਂ ਵੇਖ।
ਪਤਾ ਲੱਗ ਗਿਆ ਕੋਈ ਨਹੀਂ। ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ। ਮੈਂ ਲਿਆ ਸੀ।